ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਿਲਕੁਲ ਅਲੱਗ ਤਰੀਕੇ ਦੀ ਸਬਜ਼ੀ ਬਣਾ ਕੇ ਤਿਆਰ ਕੀਤਾ। ਮੇਰੀ ਗਰੰਟੀ, ਅੱਜ ਤੱਕ ਤੁਸੀਂ ਇਹ ਸਬਜ਼ੀ ਨਹੀਂ ਬਣਾਈ ਹੋਣੀ ਤੇ ਨਾ ਹੀ ਇਹ ਖਾਧੀ ਹੋਣੀ ਹੈ। ਇਸ ਫਲੇਵਰ ਦੀ ਸਬਜ਼ੀ ਤੁਸੀਂ ਬਹੁਤ ਖਾਧੀ ਹੋਣੀ ਹੈ, ਪਰ ਇਹ ਕਦੇ ਨਹੀਂ। ਇਹ ਅੱਜ ਆਪਾਂ ਬਣਾਇਆ ਹੈ ਪਨੀਰ, ਹਰਾ ਪਨੀਰ। ਦੁੱਧ ਦਾ ਪਨੀਰ ਤੁਸੀਂ ਬਹੁਤ ਬਣਾਇਆ ਹੋਣਾ ਤੇ ਖਾਧਾ ਵੀ ਹੋਣਾ ਹੈ। ਆਪਣੇ ਘਰ ਦਾ ਦੁੱਧ ਹੁੰਦਾ ਤਾਂ ਪਾੜ ਕੇ ਉਹਦਾ ਪਨੀਰ ਵੀ ਬਣਾਇਆ ਜਾਂਦਾ ਹੈ। ਬਾਹਰੋਂ ਲਿਆਓ ਤਾਂ ਉਹਦੀ ਸਬਜ਼ੀ ਬਣਾਈ ਜਾਂਦੀ ਹੈ। ਤੇ ਪਨੀਰ ਕਈ ਤਰ੍ਹਾਂ ਦਾ ਹੁੰਦਾ ਹੈ, ਸੋਆ ਪਨੀਰ ਹੋ ਗਿਆ, ਦੁੱਧ ਦਾ ਪਨੀਰ ਹੋ ਗਿਆ, ਕਿੰਨੇ ਤਰ੍ਹਾਂ ਦਾ ਪਨੀਰ ਬਣ। ਅੱਜ ਆਪਾਂ ਹਰਾ ਪਨੀਰ ਬਣਾ ਕੇ ਤਿਆਰ ਕੀਤਾ ਹੈ। ਇਹ ਹਰਾ ਪਨੀਰ ਵਿੱਚ ਕੋਈ ਇਹਦੇ ਕਲਰ ਨਹੀਂ ਪਾਇਆ ਆਪਾਂ। ਇਹ ਬਣਾਇਆ ਹੈਗਾ ਅੱਜ ਅਸੀਂ ਹਰੇ ਧਨੀਏ ਦਾ ਪਨੀਰ। ਸੁਣਿਆ ਕਦੇ ਹਰੇ ਧਨੀਏ ਦਾ ਪਨੀਰ? ਹਾਂ, ਬਹੁਤ ਹੀ ਵਧੀਆ ਬਣਦਾ ਤੇ ਇੱਕ ਅਲੱਗ ਫਲੇਵਰ ਦਾ ਬਣਦਾ ਹੈ। ਸਬਜ਼ੀ ਆਪਾਂ ਉਸੇ ਤਰ੍ਹਾਂ ਬਣਾਉਣੀ ਹੈ ਜਿਸ ਤਰ੍ਹਾਂ ਆਪਾਂ ਤੜਕਾ ਲਾਉਂਦੇ ਆ। ਸ਼ਾਹੀ ਪਨੀਰ, ਕੜਾਹੀ ਪਨੀਰ, ਕੋਈ ਵੀ ਪਨੀਰ ਹੋ ਗਿਆ, ਉਸੇ ਤਰ੍ਹਾਂ ਇਹਦਾ ਤੜਕਾ ਲਾਣਾ ਹੈ। ਪਨੀਰ ਸਿਰਫ ਸਾਡਾ ਅਲੱਗ ਹੋਣਾ ਹੈ। ਇਸ ਪਨੀਰ ਦਾ ਫਲੇਵਰ ਬਿਲਕੁਲ ਅਲੱਗ ਹੈ ਤੇ ਬਹੁਤ ਹੀ ਵਧੀਆ ਬਣਦਾ ਹੈ। ਦੇਖਣ ਨੂੰ ਵੀ ਅਲੱਗ ਹੈ, ਕੋਈ ਕਹਿ ਨਹੀਂ ਸਕਦਾ ਕਿ ਅਸੀਂ ਹਰੇ ਧਨੀਏ ਦਾ ਇਹ ਪਨੀਰ ਬਣਾਇਆ ਹੈ। ਇਸ ਵਿੱਚ ਦੁੱਧ ਦਾ ਇਸਤੇਮਾਲ ਬਿਲਕੁਲ ਨਹੀਂ ਕੀਤਾ। ਹੁਣ ਤੁਸੀਂ ਸੋਚੋਗੇ ਇਹਦੇ ਵਿੱਚ ਦੁੱਧ ਪਾ ਕੇ ਤੁਸੀਂ ਹਰਾ ਧਨੀਆ ਪਾ ਲਿਆ ਤਾਂ ਇਹਦਾ ਪਨੀਰ ਬਣ ਗਿਆ। ਨਹੀਂ, ਕੱਲਾ ਹਰਾ ਧਨੀਆ, ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਹੋਰ ਕਈ ਚੀਜ਼ਾਂ ਪਾਈਆਂ ਹੈ ਤੇ ਉਹਦਾ ਆਪਾਂ ਪਨੀਰ ਬਣਾਇਆ ਹੈ। ਜੇ ਤੁਸੀਂ ਵੀ ਇਹ ਹਰਾ ਪਨੀਰ ਬਣਾਉਣਾ ਹੈ ਤਾਂ ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਜਿਸ ਵਿੱਚ ਅਸੀਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਹਮੇਸ਼ਾ ਅਲੱਗ-ਅਲੱਗ ਸਬਜ਼ੀਆਂ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਬਣਾਉਂਦੇ ਆ। ਅੱਜ ਉਸੇ ਤਰੀਕੇ ਦੇ ਨਾਲ ਅਸੀਂ ਹਰੇ ਧਨੀਆ ਦਾ ਪਨੀਰ ਬਣਾਇਆ ਹੈ। ਇਹ ਪਨੀਰ ਤੇ ਇਹ ਸਬਜ਼ੀ ਅਸੀਂ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰਦੇ ਆ ਹਰੇ ਧਨੀਏ ਦਾ ਪਨੀਰ। ਜਿਹੜਾ ਅਸੀਂ ਪਨੀਰ ਬਣਾ ਕੇ ਤਿਆਰ ਕਰਾਂਗੇ, ਉਸ ਦੇ ਲਈ ਹਰਾ ਧਨੀਆ ਤੇ ਹਰੇ ਪਿਆਜ਼ਾਂ ਦੀਆਂ ਭੂਕਾਂ ਆਪਾਂ ਲੈ ਲਈਆਂ। ਹੁਣ ਇਹਨਾਂ ਨੂੰ ਅਸੀਂ ਕੱਟ ਕੇ ਰੱਖ ਲੈਂਦੇ ਆ। ਜ਼ਿਆਦਾ ਬਰੀਕ ਵੀ ਨਾ ਕੱਟਣਾ, ਇਸ ਤਰ੍ਹਾਂ ਮੋਟਾ ਮੋਟਾ ਕਰਕੇ ਇਹਨਾਂ ਨੂੰ ਕੱਟ ਲੈਣਾ ਹੈ। ਦੁੱਧ ਦਾ ਪਨੀਰ ਤਾਂ ਤੁਸੀਂ ਬਹੁਤ ਖਾਧਾ ਹੋਣਾ ਹੈ। ਅੱਜ ਅਸੀਂ ਇੱਕ ਨਵੇਂ ਤਰੀਕੇ ਦਾ ਤੇ ਨਵੇਂ ਫਲੇਵਰ ਦਾ ਪਨੀਰ ਬਣਾਵਾਂਗੇ। ਬਿਲਕੁਲ ਉਸੇ ਤਰ੍ਹਾਂ ਦਾ ਇਹ ਸਪੰਜੀ ਜਿਹਾ ਹੋਊਗਾ ਤੇ ਬਹੁਤ ਹੀ ਵਧੀਆ ਬਣਦਾ ਹੈ।
ਤੇ ਧਨੀਏ ਨੂੰ ਵੀ ਆਪਾਂ ਕੱਟ ਕੇ ਰੱਖ ਲੈਂਦੇ ਆਂ। ਇਹ ਡੰਡਲ ਜੇ ਥੋੜ੍ਹੇ ਜਿਹੇ ਸਾਈਡ ਤੋਂ ਆਪਾਂ ਮੁਰਦੇ ਨਿਕਾਲ ਦੇਣੇ ਆ। ਇਹਦਾ ਬਿਲਕੁਲ ਹਰਾ ਪਨੀਰ ਬਣ ਕੇ ਤਿਆਰ ਹੋਣਾ ਹੈ। ਜੇ ਤੁਸੀਂ ਦੁੱਧ ਦਾ ਪਨੀਰ ਖਾ ਕੇ ਅੱਕ ਗਏ ਹੋ ਤਾਂ ਇਹਨੂੰ ਇੱਕ ਵਾਰ ਹਰੇ ਧਨੀਏ ਜਾਂ ਹਰੇ ਪਿਆਜ਼ਾਂ ਦਾ ਪਨੀਰ ਤੁਸੀਂ ਬਣਾ ਸਕਦੇ ਹੋ। ਇਹਦਾ ਕੱਲਾ ਬੇਸ਼ੱਕ ਇਹ ਹਰੇ ਪਿਆਜ਼ ਨਹੀਂ ਹੈ ਤਾਂ ਤੁਸੀਂ ਹਰੇ ਧਨੀਏ ਦੇ ਇਹ ਪਨੀਰ ਬਣਾ ਲੈਣਾ ਹੈ। ਇਹਨਾਂ ਨੂੰ ਅਸੀਂ ਇੱਕ ਵੱਡੇ ਬੋਲ ਵਿੱਚ ਪਾ ਲੈਂਦੇ ਆ। ਕੋਈ ਵੀ ਤੁਸੀਂ ਵੱਡਾ ਬਰਤਨ ਲੈ ਲੈਣਾ, ਉਹਦੇ ਵਿੱਚ ਧਨੀਆ ਤੇ ਪਿਆਜ਼ਾਂ ਦੀਆਂ ਭੁੱਕਾਂ ਵਿੱਚ ਪਾ ਲੈਣੀਆਂ ਹੈ। ਹੁਣ ਤੁਸੀਂ ਸੋਚਦੇ ਹੋਣੇ ਆ ਕਿ ਇਹਦਾ ਪਨੀਰ ਕਿਸ ਤਰ੍ਹਾਂ ਬਣ ਜਾਂਦਾ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਚਾਰ ਅੰਡੇ। ਬਹੁਤ ਹੀ ਵਧੀਆ ਇਸ ਤਰ੍ਹਾਂ ਪਨੀਰ ਇਹਦਾ ਬਣਦਾ ਹੈ। ਇਹਦੇ ਵਿੱਚ ਜੇ ਆਪਾਂ ਧੋਣੇ ਹੈ, ਧਨੀਆ ਜਾਂ ਭੁੱਕਾ ਧੋਣੀਆਂ ਹੈ, ਪਹਿਲਾਂ ਤੁਸੀਂ ਧੋ ਕੇ ਇਹਨਾਂ ਨੂੰ ਰੱਖ ਲੈਣਾ ਹੈ। ਟਾਈਮ ਸਿਰ ਨਹੀਂ ਧੋਣੇ ਹੈਗੇ ਕਿ ਇਹਦੇ ਵਿੱਚ ਫਿਰ ਪਾਣੀ ਰਹਿ ਜਾਊਗਾ। ਧੋ ਕੇ ਤੁਸੀਂ ਕਿਸੇ ਟੋਕਰੀ ਵਿੱਚ ਪਾ ਲੈਣਾ ਕਿ ਇਹਨਾਂ ਦਾ ਪਾਣੀ ਬਿਲਕੁਲ ਐਨ ਇਹ ਨੁੱਚੜ ਜਾਵਾ। ਤੁਸੀਂ ਆਂਡੇ ਆਪਣੇ ਮੁਤਾਬਕ ਘੱਟ ਜ਼ਿਆਦਾ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਪਾਏ ਆ ਚਾਰ ਆਂਡੇ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਨਮਕ, ਬਿਲਕੁਲ ਥੋੜ੍ਹਾ ਜਿਹਾ ਨਮਕ ਪਾ ਲੈਣਾ। ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਦਰਦਰੀ ਜਿਹੀ, ਉਹ ਪਾ ਲੈਣੀ ਹੈ। ਇਹਨੂੰ ਕਰਦੇ ਆ ਮਿਕਸ। ਅੰਡੇ ਤੁਸੀਂ ਪੰਜ ਵੀ ਪਾ ਸਕਦੇ ਹੋ, ਛੇ ਵੀ ਪਾ ਸਕਦੇ ਹੋ। ਜਿੰਨਾ ਤੁਸੀਂ ਜ਼ਿਆਦਾ ਪਨੀਰ ਬਣਾਉਣਾ ਹੈ, ਉਨੇ ਤੁਸੀਂ ਅੰਡੇ ਇਹਦੇ ਵਿੱਚ ਪਾ ਸਕਦੇ ਹੋ। ਮਿਕਸ ਕਰਕੇ ਹੁਣ ਇਹਨੂੰ ਆਪਾਂ ਇੱਕ ਜੱਗ ਵਿੱਚ ਪਾ ਲੈਂਦੇ ਆ। ਇਹਦਾ ਐਨ ਪਤਲਾ ਪੇਸਟ ਬਣਾ ਲੈਣਾ ਹੈ। ਇਸ ਤਰ੍ਹਾਂ ਇਹਦਾ ਐਨ ਪਤਲਾ ਪੇਸਟ ਬਣਾ ਲੈਣਾ ਹੈ। ਹੁਣ ਇਹ ਪਨੀਰ ਕਿਸ ਤਰ੍ਹਾਂ ਬਣੂਗਾ, ਇਹ ਤੁਸੀਂ ਸੋਚਦੇ ਹੋਵੋਗੇ। ਇਹਦੇ ਲਈ ਅਸੀਂ ਇੱਕ ਕੋਈ ਵੀ ਇਸ ਤਰ੍ਹਾਂ ਦਾ ਬਰਤਨ ਲੈ ਲੈਣਾ ਹੈ। ਉਹਦੇ ਵਿੱਚ ਪਾਉਂਦੇ ਆ ਥੋੜ੍ਹਾ ਜਿਹਾ ਰਿਫਾਈਨਡ ਤੇਲ। ਇਹਨੂੰ ਐਨ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਹੈ। ਇਹ ਅਸੀਂ ਬਣਾਵਾਂਗੇ ਸਟੀਮ ਕਰਕੇ।
ਕਰੀਸ ਕਰਕੇ ਇਹਦੇ ਵਿੱਚ ਪਾ ਦਿੰਦੇ ਅਸੀਂ ਅੰਡਿਆਂ ਵਾਲਾ ਜਿਹੜਾ ਪੇਸਟ ਬਣਾਇਆ ਸੀ, ਇਹ ਪਾ ਦੇਣਾ ਹੈ। ਹੁਣ ਇਹਨੂੰ ਅਸੀਂ ਕਰਾਂਗੇ ਆ ਸਟੀਮ। ਪਾਣੀ ਸਾਡਾ ਫੁੱਲ ਗਰਮ ਹੋ ਗਿਆ। ਜੇ ਤੁਹਾਡੇ ਕੋਲ ਸਟੀਮਰ ਹੈ ਤਾਂ ਤੁਸੀਂ ਸਟੀਮਰ ਵਿੱਚ ਇਹਨੂੰ ਰੱਖ ਸਕਦੇ ਹੋ, ਉਹਦੇ ਵਿੱਚ ਸਟੀਮ ਕਰ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਕੋਈ ਵੀ ਪੁਰਾਣੀ ਕੜਾਹੀ ਲੈ ਲੈਣੀ ਜਾਂ ਦੂਜੀ ਕੜਾਹੀ ਲੈ ਕੇ ਉਹਦੇ ਵਿੱਚ ਤੁਸੀਂ ਇਹਨੂੰ ਪਨੀਰ ਨੂੰ ਸਟੀਮ ਕਰ ਲੈਣਾ ਹੈ। ਵਿੱਚ ਇਸ ਤਰ੍ਹਾਂ ਸਟੈਂਡ ਰੱਖ ਲੈਣਾ ਹੈ। ਇਹਨੂੰ ਚੰਗੀ ਤਰ੍ਹਾਂ ਇਹਨੂੰ ਸਟੀਮ 10 ਕੁ ਮਿੰਟ ਲੱਗੂਗੇ ਸਟੀਮ ਹੋਣ ਨੂੰ। ਪਾਣੀ ਨੂੰ ਪਹਿਲਾਂ ਫੁੱਲ ਗਰਮ ਕਰ ਲੈਣਾ, ਉਸ ਤੋਂ ਬਾਅਦ ਤੁਸੀਂ ਗੈਸ ਸਿਮ ਕਰ ਲੈਣਾ। ਸਿਮ ਤੇ ਵੀ ਕਰ ਸਕਦੇ ਹੋ ਜਾਂ ਫੁੱਲ ਤੇ ਵੀ ਪਕਾ ਸਕਦੇ ਹੋ। ਜੇ ਫੁੱਲ ਤੇ ਤੁਸੀਂ ਇਹਨੂੰ ਸਟੀਮ ਕਰਨਾ ਤਾਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੈਣਾ, ਨਹੀਂ ਜੇ ਘੱਟ ਪਾਣੀ ਲੈਣਾ ਤਾਂ ਤੁਸੀਂ ਗੈਸ ਬਿਲਕੁਲ ਸਲੋ ਕਰ ਲੈਣਾ ਹੈ। ਇਹਨੂੰ ਟਾਈਟ ਢੱਕਣ ਨਾਲ ਇਹਨੂੰ ਆਪਾਂ ਢੱਕ ਦਿੰਦੇ ਆ ਕਿ ਇਹਦੀ ਗੈਸ ਬਿਲਕੁਲ ਬਾਹਰ ਨਾ ਜਾਵਾ। ਤੁਸੀਂ ਢੱਕਣ ਵੀ ਲੈ ਸਕਦੇ, ਇਸ ਤਰ੍ਹਾਂ ਕੋਈ ਪਲੇਟ ਹੈ ਏਅਰ ਟਾਈਟ, ਤੁਸੀਂ ਉਹ ਲੈ ਲੈਣੀ ਹੈ। ਉਹਦੇ ਨਾਲ ਐਨ ਇਹ ਟਾਈਟ ਹੋ ਜਾਊਗਾ ਤੇ ਸਟੀਮ ਬਾਹਰ ਨਹੀਂ ਨਿਕਲੂਗੀ ਹੈ। ਇਹਨੂੰ ਆਪਾਂ 10 ਕੁ ਮਿੰਟ ਸਟੀਮ ਹੋਣ ਦਿੰਦੇ ਆ ਤੇ 5 ਕੁ ਮਿੰਟ ਬਾਅਦ ਵਿੱਚ ਚੈੱਕ ਕਰ ਲਵਾਂਗੇ। 10 ਕੁ ਮਿੰਟ ਹੋ ਗਿਆ ਸਾਨੂੰ ਵਿੱਚ ਇਹਨੂੰ ਪਨੀਰ ਨੂੰ ਰੱਖੇ ਹੋਏ ਨੇ, ਬਿਲਕੁਲ ਬਿਲਕੁਲ ਐਨ ਇਹ ਸਟੀਮ ਹੋ ਗਿਆ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਣਾ ਤੇ ਉਸ ਤੋਂ ਬਾਅਦ ਇਹਦੇ ਅਸੀਂ ਪੀਸ ਕੱਟਾਂਗੇ। ਧਨੀਏ ਤੇ ਆਂਡੇ ਦਾ ਪਨੀਰ ਆਪਾਂ ਜਿਹੜਾ ਬਣਾਇਆ ਸੀ, ਠੰਡਾ ਹੋਣ ਤੋਂ ਬਾਅਦ ਉਹਨੂੰ ਅਸੀਂ ਕੱਟ ਕੇ ਰੱਖ ਲਿਆ। ਬਹੁਤ ਹੀ ਇਹ ਸਪੰਜੀ ਬਣਿਆ ਹੈ, ਬਿਲਕੁਲ ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਇਹ ਉਹਦਾ ਦੁੱਧ ਦਾ ਪਨੀਰ ਹੁੰਦਾ, ਬਣਾਇਆ ਵਾ ਹੁੰਦਾ ਨਾ, ਸਪੰਜੀ ਜਿਹੀ ਫੁੱਲਵਾਂ ਫੁੱਲਵਾਂ ਜਿਹਾ, ਉਸੇ ਤਰ੍ਹਾਂ ਇਹ ਇਹਦਾ ਧਨੀਏ ਤੇ ਆਂਡੇ ਦਾ ਪਨੀਰ ਬਣਦਾ ਹੈ ਬਹੁਤ ਤੇ ਇੱਕ ਅਲੱਗ ਫਲੇਵਰ ਦਾ ਬਣਦਾ ਹੈ। ਹੁਣ ਲਾਉਂਦੇ ਆ ਧਨੀਆ ਪਨੀਰ ਨੂੰ ਆਪਾਂ ਤੜਕਾ। ਤੜਕੇ ਦੇ ਲਈ ਅਸੀਂ ਇੱਕ ਪਿਆਜ਼ ਲਏ, ਉਹਨਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਏ, ਲਸਣ, ਦੋ ਟਮਾਟਰ ਤੇ ਦੋ ਹਰੀਆਂ ਮਿਰਚਾਂ। ਅਦਰਕ ਦਾ ਆਪਾਂ ਪੇਸਟ ਪਾਵਾਂਗੇ। ਜੇ ਤੁਹਾਡੇ ਕੋਲ ਸਾਬਤਾ ਅਦਰਕ ਹੈ ਜਾਂ ਪੇਸਟ ਨਹੀਂ ਹੈ ਤਾਂ ਤੁਸੀਂ ਕੱਟ ਕੇ ਇਹਦੇ ਵਿੱਚ ਅਦਰਕ ਤੁਸੀਂ ਪਾ ਲੈਣਾ ਹੈ। ਹੁਣ ਚੱਲਦੇ ਆ ਗੈਸ ਵੱਲ, ਲਾਉਂਦੇ ਆ ਤੜਕਾ। ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਤੁਸੀਂ ਪੈਨ ਵਿੱਚ ਵੀ ਇਹਨੂੰ ਤੜਕਾ ਲਾ ਸਕਦੇ ਹੋ, ਕੜਾਹੀ ਵਿੱਚ ਵੀ। ਪਹਿਲਾਂ ਬਿਲਕੁਲ ਥੋੜ੍ਹਾ ਤੇਲ ਪਾਉਣਾ ਹੈ ਕਿ ਦੁਬਾਰਾ ਅਸੀਂ ਇਹਨੂੰ ਤੜਕਾ ਫੇਰ ਲਾਣਾ ਹੈ। ਇਸ ਸਬਜ਼ੀ ਨੂੰ ਤੁਸੀਂ ਦੋ ਤਰ੍ਹਾਂ ਤੜਕਾ ਲਾ ਸਕਦੇ। ਇੱਕ ਤਰ੍ਹਾਂ ਤੜਕਾ ਅਸੀਂ ਅੱਜ ਇਹਨੂੰ ਤੇਲ ਵਿੱਚ ਲਾਵਾਂਗੇ, ਦੂਜੀ ਤਰ੍ਹਾਂ ਤੜਕਾ ਹੈ, ਜੇ ਤੁਸੀਂ ਜ਼ਿਆਦਾ ਤੇਲ ਖਾਣਾ ਪਸੰਦ ਨਹੀਂ ਕਰਦੇ ਤਾਂ ਤੜਕਾ ਤੁਸੀਂ ਸਿਰਫ ਇੱਕ ਤੇਲ ਦਾ ਲਾ ਸਕਦੇ ਹੋ। ਤੇ ਇਹਨਾਂ ਸਾਰੀਆਂ ਨੂੰ ਆਪਾਂ ਜਿਹੜਾ ਮਸਾਲੇ ਲਏ ਆ ਅਸੀਂ, ਇਹਨਾਂ ਨੂੰ ਤੁਸੀਂ ਪਾਣੀ ਵਿੱਚ ਉਬਾਲ ਲੈਣਾ ਤੇ ਵਿੱਚ ਪਾ ਲੈਣੇ ਥੋੜ੍ਹੇ ਜਿਹੇ ਖੜ੍ਹੇ ਮਸਾਲੇ। ਕੋਈ ਵੀ ਤੁਸੀਂ ਖੜ੍ਹਾ ਮਸਾਲਾ ਪਾ ਸਕਦੇ ਹੋ। ਮੈਂ ਇਹਦੇ ਵਿੱਚ ਖੜ੍ਹੇ ਮਸਾਲਿਆਂ ਦਾ ਅੱਜ ਯੂਜ ਨਹੀਂ ਕਰੂੰਗੀ ਤੇ ਉਹਨਾਂ ਖੜ੍ਹੇ ਮਸਾਲਿਆਂ ਦਾ ਸਾਰਾ ਇੱਕ ਪਾਊਡਰ ਬਣਾ ਕੇ ਇਹਦੇ ਵਿੱਚ ਪਾਵਾਂਗੀ। ਜੇ ਤੁਹਾਡੇ ਕੋਲ ਪਾਊਡਰ ਹੈ ਤਾਂ ਤੁਸੀਂ ਪਾਊਡਰ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਖੜ੍ਹਾ ਮਸਾਲਾ ਸਾਰੇ ਇਸ ਤਾਂ ਪਹਿਲੇ ਤੜਕੇ ਵਿੱਚ ਪਾ ਲੈਣੇ ਆ।
ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆਪਾਂ ਸਾਰੇ ਜਿਹੜੇ ਮਸਾਲੇ ਸੀ, ਉਹ ਸਾਰੇ ਪਾ ਦਿੰਦੇ ਆ। ਇਸ ਤਰ੍ਹਾਂ ਤੁਸੀਂ ਇਹਨਾਂ ਦੀ ਵੱਡੀ ਵੱਡੀ ਕਟਿੰਗ ਕਰਕੇ ਇਸ ਤਰ੍ਹਾਂ ਪਾ ਲੈਣੇ। ਟਮਾਟਰ ਵੀ ਪਾ ਦਿੰਦੇ ਆ ਤੇ ਹਰੀਆਂ ਮਿਰਚਾਂ ਨੂੰ ਤੋੜ ਕੇ ਆਪਾਂ ਇਹਨਾਂ ਨੂੰ ਵੀ ਪਕਾ ਲੈਣਾ। ਇਹਨਾਂ ਸਾਰਿਆਂ ਨੂੰ ਤੁਸੀਂ ਪਹਿਲਾਂ ਹਾਫ ਪਕਾਉਣਾ ਹੈ। ਹਾਫ ਅਸੀਂ ਬਾਅਦ ਵਿੱਚ ਇਹਨੂੰ ਜਦ ਤੜਕਾ ਦੂਜੀ ਵਾਰ ਲਾਵਾਂਗੇ ਤੇ ਉਸ ਵੇਲੇ ਇਹਨੂੰ ਪਕਾਵਾਂਗੇ। ਬਸ ਤੁਸੀਂ 2 ਤੋਂ 3 ਕੁ ਮਿੰਟ ਇਹਨੂੰ ਪਕਾ ਕੇ ਠੰਡਾ ਹੋਣ ਲਈ ਰੱਖ ਦੇਣਾ ਹੈ। ਜੇ ਤੁਸੀਂ ਇਹਨੂੰ ਪਾਣੀ ਵਿੱਚ ਉਬਾਲਣਾ ਹੈ ਤਾਂ ਪਾਣੀ ਬਿਲਕੁਲ ਤੁਸੀਂ ਅੱਧੀ ਕੱਪੀ ਮਸਾਲੇ ਦੇ ਹਿਸਾਬ ਨਾਲ ਪਾਣੀ ਲੈ ਲੈਣਾ ਹੈ। ਜ਼ਿਆਦਾ ਪਾਣੀ ਵੀ ਨਾ ਪਾਉਣਾ ਕਿ ਉਹ ਪਾਣੀ ਜਿਹੜਾ ਆਪਾਂ ਲੈਣਾ ਹੈ ਤਾਂ ਬਾਅਦ ਵਿੱਚ ਵੀ ਪਾਣੀ ਇਸਤੇਮਾਲ ਕਰਨਾ ਹੈ। ਕਿ ਉਹਦੇ ਵਿੱਚ ਸਾਰੇ ਜਿਹੜੇ ਆਪਾਂ ਮਸਾਲੇ, ਖੜ੍ਹੇ ਮਸਾਲੇ ਪਾਣੇ ਆ ਜਾਂ ਆਹ ਮਸਾਲਾ ਪਾਣੇ ਆ, ਤੇ ਉਹਦਾ ਸਾਰਾ ਜਿਹੜਾ ਫਲੇਵਰ ਹੈਗਾ ਉਹ ਪਾਣੀ ਵਿੱਚ ਹੋ। ਜੇ ਅਸੀਂ ਪਾਣੀ ਕੱਢ ਦੋਗੇ ਤਾਂ ਫਲੇਵਰ ਸਾਰਾ ਖਤਮ ਹੋ ਜਾਣਾ। ਇਸ ਲਈ ਪਾਣੀ ਤੁਸੀਂ ਆਪਣੇ ਹਿਸਾਬ ਨਾਲ, ਮਸਾਲੇ ਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਲੈਣਾ ਹੈ। ਇਹਨੂੰ ਆਪਾਂ ਹਾਫ ਪਕਾ ਲੈਂਦੇ ਆ। 2 ਤੋਂ 3 ਕੁ ਮਿੰਟ ਹੋ ਗਏ ਆ ਸਾਨੂੰ ਰੱਖੇ ਹੋਏ ਨੂੰ। ਹੁਣ ਕਰਦੇ ਆ ਗੈਸ ਬੰਦ ਤੇ ਇਹਨੂੰ ਠੰਡਾ ਹੋਣ ਲਈ ਆਪਾਂ ਰੱਖ ਦਿੰਦੇ ਆ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਹੈ, ਪਾਣੀ ਵਿੱਚ ਪਕਾਉਣਾ ਹੈ ਤਾਂ ਫੁੱਲ ਪਕਾਉਣਾ ਹੈ, ਜੇ ਤੇਲ ਵਿੱਚ ਤਾਂ ਹਾਫ। ਠੰਡਾ ਹੋਣ ਤੋਂ ਬਾਅਦ ਪੇਸਟ ਅਸੀਂ ਬਣਾ ਕੇ ਰੱਖ ਲਿਆ। ਹੁਣ ਲਾਉਂਦੇ ਅਸੀਂ ਤੜਕਾ। ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਪਾ ਲਿਆ ਦੇਸੀ ਤੇਲ, ਕੋਈ ਵੀ ਤੁਸੀਂ ਕੁਕਿੰਗ ਆਇਲ ਲੈ ਸਕਦੇ ਹੋ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ ਤੇ ਸੁੱਕੀਆਂ ਹੋਈਆਂ ਲਾਲ ਮਿਰਚਾਂ। ਹੁਣ ਪਾ ਦਿੰਦੇ ਇਹਦੇ ਵਿੱਚ ਆਪਾਂ ਪੇਸਟ। ਤੇ ਥੋੜ੍ਹਾ ਜਿਹਾ ਲਾ ਦਿੰਦੇ ਆ ਪਾਣੀ ਤੇ ਇਹਨੂੰ ਪੇਸਟ ਨੂੰ ਆਪਾਂ 2 ਤੋਂ 3 ਕੁ ਮਿੰਟ ਇਹਨੂੰ ਭੁੰਨ ਲੈਣਾ ਕਿ ਹਾਫ ਆਪਾਂ ਪਹਿਲਾਂ ਵੀ ਤੜਕਾ ਜਿਹੜਾ ਅਸੀਂ ਬਣਾਇਆ ਤੇ ਹਾਫ ਭੁੰਨ ਲਿਆ ਸੀਗਾ ਤੇ ਹਾਫ ਹੁਣ ਅਸੀਂ ਇਹਨੂੰ ਭੁੰਨ ਲੈਣਾ। 2 ਤੋਂ 3 ਕੁ ਮਿੰਟ ਲੱਗੂਗੇ ਆ ਇਹਨੂੰ ਤੜਕੇ ਨੂੰ ਐਨ ਬਣਨ ਦੇ ਲਈ। ਜਦ ਤੀਕਰ ਸਾਡਾ ਉੱਧਰ ਤੜਕਾ ਭੁੱਜਦਾ ਏ, ਅਸੀਂ ਇੱਕ ਬੋਲ ਵਿੱਚ ਸਾਰੇ ਪਾਊਡਰ ਮਸਾਲੇ ਲੈ ਲੈਣੇ ਆ। ਹਲਦੀ ਪਾਊਡਰ, ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਗਰਮ ਮਸਾਲਾ, ਜੀਰਾ ਪਾਊਡਰ, ਧਨੀਆ ਪਾਊਡਰ, ਚੁਟਕੀ ਕੁ ਪਾਉਂਦੇ ਆ ਇਹਦੇ ਵਿੱਚ ਆਪਾਂ ਹਿੰਗ, ਖੜੇ ਮਸਾਲਿਆਂ ਦਾ ਸਾਰਾ ਪਾਊਡਰ। ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਜਾਂ ਤੁਸੀਂ ਇਸ ਤਰ੍ਹਾਂ ਖੜੇ ਮਸਾਲਿਆਂ ਦਾ ਪਾਊਡਰ ਵੀ ਪਾ ਸਕਦੇ ਹੋ, ਜਾਂ ਸਾਰੇ ਸਾਬਤੇ ਖੜੇ ਮਸਾਲੇ ਪਾਣੇ ਆ ਤਾਂ ਤੁਸੀਂ ਤੜਕੇ ਪਰ ਪਾ ਲੈਣੇ ਆ। ਲਾਲ ਮਿਰਚ ਪਾਊਡਰ। ਹੁਣ ਇਹਦੇ ਵਿੱਚ ਪਾਉਂਦੇ ਆ ਕਸਤੂਰੀ ਮੇਥੀ। ਹੁਣ ਇਹਦਾ ਆਪਾਂ ਬਣਾ ਲੈਂਦੇ ਆ ਪਾਣੀ ਪਾ ਕੇ ਘੋਲ। ਇਸ ਤਰ੍ਹਾਂ ਵੀ ਤੁਸੀਂ ਪਾਣੀ ਪਾ ਕੇ ਸਾਰੇ ਪਾਊਡਰ ਮਸਾਲਿਆਂ ਦਾ ਘੋਲ ਬਣਾ ਸਕਦੇ ਹੋ। ਜੇ ਤੁਸੀਂ ਗੈਸ ਤੇ ਸਿੱਧੇ ਡਾਇਰੈਕਟ ਪਾਣੇ ਆ ਤੜਕੇ ਦੇ ਉੱਪਰ, ਤੁਸੀਂ ਗੈਸ ਬਿਲਕੁਲ ਲੋ ਕਰਕੇ ਤਾਂ ਇਹ ਪਾਊਡਰ ਮਸਾਲੇ ਪਾਣੇ ਆ। ਇਹਦੇ ਨਾਲ ਇਹ ਫਾਇਦਾ ਹੁੰਦਾ ਹੈ ਕਿ ਮਸਾਲੇ ਫੁੱਕਦੇ ਨਹੀਂ ਹੈਗੇ ਤੇ ਇਹਨਾਂ ਦਾ ਕਲਰ ਇਸੇ ਤਰ੍ਹਾਂ ਬਣਿਆ ਰਹਿੰਦਾ ਹੈ। ਤੜਕਾ ਵੀ ਸਾਡਾ ਭੁੱਜ ਕੇ ਇਹਨੂੰ ਵੀ 2 ਤੋਂ 3 ਕੁ ਮਿੰਟ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਪੇਸਟ ਬਣਾਇਆ ਸੀ ਘੋਲ, ਇਹ ਪਾ ਦਿੰਦੇ ਆ। ਤੇ ਇਹਨੂੰ ਆਪਾਂ ਤੜਕੇ ਨੂੰ ਹੁਣ ਜਦ ਤੀਕਰ ਭੁੰਨਣਾ ਹੈ, ਜਦ ਤੀਕਰ ਸਾਰੇ ਮਸਾਲੇ ਪਾਏ ਆ ਤੇ ਤੇਲ ਨਾ ਛੱਡ ਦਵਾ ਤੜਕਾ, ਇਹਨੂੰ ਜਦ ਤੀਕਰ ਤੁਸੀਂ ਇਹਨੂੰ ਪਕਾ ਲੈਣਾ ਹੈ। ਤੜਕਾ ਸਾਡਾ ਐਨ ਭੁੱਜ ਗਿਆ। ਹੁਣ ਇਹਦੇ ਵਿੱਚ ਪਾਉਂਦੇ ਆ ਪਾਣੀ। 1 ਕੱਪ ਅਸੀਂ ਪਾਣੀ ਦਾ ਲਾ ਲਿਆ ਹੈ। ਜਿੰਨੀ ਕੁ ਗ੍ਰੇਵੀ ਤੁਸੀਂ ਸੰਘਣੀ ਪਤਲੀ ਜਾਂ ਰੱਖਣੀ ਹੈ, ਉਸ ਮੁਤਾਬਕ ਪਾਣੀ ਲਾ ਲੈਣਾ ਹੈ। 1 ਕੱਪ ਆਪਾਂ ਲਾਇਆ ਹੈ। ਹੁਣ ਪਹਿਲਾਂ ਕੱਲੀ ਨੂੰ ਗ੍ਰੇਵੀ ਨੂੰ ਆਪਾਂ 3 ਤੋਂ 4 ਕੁ ਮਿੰਟ ਪਕਾਉਣਾ, ਤੋਂ ਬਾਅਦ ਵਿੱਚ ਇਹਦੇ ਵਿੱਚ ਅਸੀਂ ਪਨੀਰ ਪਾਵਾਂਗੇ। ਇਹਨੂੰ ਆਪਾਂ ਢੱਕ ਕੇ ਪਕਾ ਲੈਂਦੇ ਆ। 2 ਤੋਂ 3 ਕੁ ਮਿੰਟ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਅਸੀਂ ਦੁੱਧ ਪੱਤੇ ਲਾਈ ਹੋਈ ਬਿਲਕੁਲ ਫਰੈਸ਼ ਕਰੀਮ ਪਾ ਲੈਣੀ ਹੈ। ਬਸ 2-3 ਮਿੰਟ ਇਹਨੂੰ ਹੋਰ ਪਕਾ ਲੈਣਾ ਹੈ। ਗ੍ਰੇਵੀ ਸਾਡੀ ਕਾਫੀ ਸੰਘਣੀ ਹੋ ਗਈ ਹੈ ਹੁਣ, ਤੇ ਬਾਅਦ ਵਿੱਚ ਇਹਦੇ ਵਿੱਚ ਅਸੀਂ ਪਨੀਰ ਪਾ ਲੈਣਾ ਹੈ। ਦੁਬਾਰਾ ਫੇਰ ਆਪਾਂ ਢੱਕ ਕੇ ਇਹਨੂੰ ਪਕਾ ਲੈਣਾ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ ਪਨੀਰ। ਪਨੀਰ ਪਾ ਕੇ ਤੁਸੀਂ ਇਹਨੂੰ 2 ਕੁ ਮਿੰਟ ਤੁਸੀਂ ਹੋਰ ਵੀ ਪਕਾ ਸਕਦੇ ਹੋ, ਨਹੀਂ ਤਾਂ ਤੁਸੀਂ 5 ਤੋਂ 10 ਕੁ ਮਿੰਟ ਇਸੇ ਤਰ੍ਹਾਂ ਗੈਸ ਬੰਦ ਕਰਕੇ ਇਹਨੂੰ ਰੱਖ ਲੈਣਾ ਤੇ ਇਹਦੇ ਵਿੱਚ ਮਸਾਲਾ ਬਿਲਕੁਲ ਐਨ ਚੰਗੀ ਤਰ੍ਹਾਂ ਇਹ ਰਚ ਜਾਣਾ। ਧਨੀਏ ਦਾ ਪਨੀਰ ਬਣ ਕੇ ਸਾਡਾ ਤਿਆਰ ਹੈ। ਮੇਰੀ ਗਰੰਟੀ, ਅੱਜ ਤੱਕ ਤੁਸੀਂ ਇਹ ਪਨੀਰ ਕਦੇ ਨਹੀਂ ਬਣਾਇਆ ਹੋਣਾ। ਬਹੁਤ ਹੀ ਵਧੀਆ ਬਣਦਾ ਹੈ। ਜਿਸ ਤਰ੍ਹਾਂ ਹੁਣ ਦੁੱਧ ਬਹੁਤ ਮਹਿੰਗਾ ਹੈ, ਮਹਿੰਗੇ ਹੋ ਗਏ ਵੇ ਹੈ, ਤੁਸੀਂ ਇੱਕ ਨਵੇਂ ਤਰੀਕੇ ਦਾ ਇਹ ਪਨੀਰ ਬਣਾ ਸਕਦੇ ਹੋ।
ਬਹੁਤ ਵਧੀਆ ਸਬਜ਼ੀ ਬਣੀ ਹੈ ਤੇ ਗ੍ਰੇਵੀ ਵੀ ਸਾਡੀ ਬਿਲਕੁਲ ਐਨ ਸੰਘਣੀ ਹੈ। ਤੁਸੀਂ ਹੋਰ ਜ਼ਿਆਦਾ ਸੰਘਣੀ ਵੀ ਕਰ ਸਕਦੇ ਹੋ, ਨਹੀਂ ਤਾਂ ਇੰਨੀ ਗ੍ਰੇਵੀ ਬਹੁਤ ਹੀ ਵਧੀਆ ਹੁੰਦੀ ਹੈ, ਨਾ ਹੀ ਸੰਘਣੀ ਹੈ ਤੇ ਨਾ ਹੀ ਇਹ ਪਤਲੀ ਹੈ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ ਤੇ ਪਸੰਦ ਆਏ ਤਾਂ ਮੇਰੇ ਚੈਨਲ HK Punjabi Kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਇਸੇ ਤਰੀਕੇ ਦੇ ਨਾਲ ਅੱਜ ਅਸੀਂ ਧਨੀਏ ਦਾ ਪਨੀਰ ਬਣਾ ਕੇ ਤਿਆਰ ਕੀਤਾ ਹੈ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।